ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਫਤਿਹਗੜ੍ਹ ਸਾਹਿਬ ਪੁਲਿਸ ਨੇ ਇੱਕ ਅੰਤਰਰਾਜੀ ਨਸ਼ਾ ਤਸਕਰੀ ਗਿਰੋਹ ਦਾ ਪਰਦਾਫਾਸ਼ ਕੀਤਾ ਹੈ, ਜੋ ਮੱਧ ਪ੍ਰਦੇਸ਼ ਤੋਂ ਭੁੱਕੀ ਲਿਆਉਂਦਾ ਸੀ ਅਤੇ ਇਸ ਨੂੰ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਸਪਲਾਈ ਕਰਦਾ ਸੀ। ਇਸ ਗਿਰੋਹ ਦੇ ਤਿੰਨ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਐਸਪੀ ਰਾਕੇਸ਼ ਯਾਦਵ ਨੇ ਦੱਸਿਆ ਕਿ ਵੀਹ ਅਗਸਤ ਦੀ ਰਾਤ ਨੂੰ ਸੀਆਈਏ ਸਟਾਫ ਇੰਚਾਰਜ ਸਰਬਜੀਤ ਸਿੰਘ ਦੀ ਟੀਮ ਨੇ ਅਨਾਜ ਮੰਡੀ ਸਰਹਿੰਦ ਤੋਂ ਇਹਨਾਂ ਤਿੰਨਾਂ ਨੂੰ ਗ੍ਰਿਫਤਾਰ ਕੀਤਾ ਅਤੇ ਇੱਕ ਕੁਇੰਟਲ ਭੁੱਕੀ ਬਰਾਮਦ ਕੀਤੀ। ਪੁੱਛਗਿੱਛ ਦੌਰਾਨ ਇਹ ਖੁਲਾਸਾ ਹੋਇਆ ਹੈ ਕਿ ਤਿੰਨੋਂ ਮੱਧ ਪ੍ਰਦੇਸ਼ ਤੋਂ ਭੁੱਕੀ ਸਸਤੇ ਭਾਅ ਵਿੱਚ ਲਿਆਉਂਦੇ ਸਨ ਅਤੇ ਇਸ ਨੂੰ ਪੰਜਾਬ ਦੇ ਫਤਿਹਗੜ੍ਹ ਸਾਹਿਬ, ਲੁਧਿਆਣਾ ਅਤੇ ਮੋਹਾਲੀ ਜ਼ਿਲ੍ਹਿਆਂ ਵਿੱਚ ਸਪਲਾਈ ਕਰਦੇ ਸਨ। ਉਹ ਲੰਬੇ ਸਮੇਂ ਤੋਂ ਨਸ਼ੀਲੇ ਪਦਾਰਥਾਂ ਦੀ ਤਸਕਰੀ ਵਿੱਚ ਸ਼ਾਮਿਲ ਸਨ। ਇਸ ਤੋਂ ਪਹਿਲਾਂ ਵੀ ਸਿਮਰਨ ਸੋਨੀ ਵਿਰੁੱਧ ਸਾਲ ਦੋ ਹਜ਼ਾਰ ਇੱਕੀ ਵਿੱਚ ਫਤਿਹਗੜ੍ਹ ਸਾਹਿਬ ਵਿੱਚ ਛੱਬੀ ਕਿਲੋ ਭੁੱਕੀ ਦੀ ਬਰਾਮਦਗੀ ਦਾ ਮਾਮਲਾ ਦਰਜ ਕੀਤਾ ਗਿਆ ਸੀ, ਜਿਸ ਵਿੱਚ ਉਸ ਨੂੰ ਦੋਸ਼ੀ ਠਹਿਰਾਇਆ ਗਿਆ ਸੀ। ਇਸ ਤੋਂ ਬਾਅਦ ਉਸਨੇ ਦੁਬਾਰਾ ਨਸ਼ੀਲੇ ਪਦਾਰਥਾਂ ਦੀ ਤਸਕਰੀ ਸ਼ੁਰੂ ਕਰ ਦਿੱਤੀ। ਤੁਸੀਂ ਵੀ ਸੁਣੋ ਐਸਪੀ ਰਾਕੇਸ਼ ਯਾਦਵ ਨੇ ਕੀ ਕਿਹਾ।
ਸਰਕਾਰ ਅਤੇ ਮਾਨਯੋਗ ਡੀਜੀਪੀ ਸਾਹਿਬ ਦੀ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਐਸਐਸਪੀ ਫਤਿਹਗੜ੍ਹ ਸਾਹਿਬ ਸ਼੍ਰੀ ਸ਼ੁਭਮ ਅਗਰਵਾਲ ਸਰ ਦੀ ਅਗਵਾਈ ਹੇਠ ਪੂਰੇ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਥਾਵਾਂ ਤੇ ਨਸ਼ੇ ਨੂੰ ਨੱਥ ਪਾਉਣ ਵਾਸਤੇ ਕਈ ਉਪਰਾਲੇ ਕੀਤੇ ਜਾਂਦੇ ਹਨ। ਇਸੀ ਲੜੀ ਦੇ ਤਹਿਤ ਮੈਂ ਤੁਹਾਨੂੰ ਦੱਸਣਾ ਚਾਹਨਾ ਕਿ ਡੀਐਸਪੀ ਡੀ ਨਿਖਿਲ ਗਰਗ ਜੀ ਦੀ ਅਗਵਾਈ ਹੇਠ ਸੀਆਈਏ ਇੰਚਾਰਜ ਸਰਬਜੀਤ ਅਤੇ ਇਹਨਾਂ ਦੀ ਟੀਮ ਨੇ ਇੱਕ ਵੱਡੀ ਕਾਮਯਾਬੀ ਹਾਸਿਲ ਕੀਤੀ ਹੈ, ਜਿਹਦੇ ਵਿੱਚ ਇਹਨਾਂ ਨੇ ਅ, ਇੱਕ ਆਪਰੇਸ਼ਨ ਨੂੰ ਅੰਜਾਮ ਦਿੱਤਾ ਹੈ ਔਰ ਇਹਦੇ ਵਿੱਚ ਇੰਟਰ ਸਟੇਟ ਡਰੱਗ ਰੈਕੇਟ ਨੂੰ ਇਹਨਾਂ ਨੇ ਬਸਟ ਕੀਤਾ ਹੈ ਔਰ ਇਸ ਵਿੱਚ ਇੱਕ ਕੁਇੰਟਲ ਭੁੱਕੀ ਦੀ ਬਰਾਮਦਗੀ ਕੀਤੀ ਹੈ, ਜਿਹਦੇ ਵਿੱਚ ਅ, ਮੈਂ ਦੱਸਣਾ ਚਾਹਨਾ ਕਿ ਪੂਰੀ ਟੀਮ ਨੇ ਬੜਾ ਢੰਗ ਨਾਲ, ਬੜੀ ਇੰਟੈਲੀਜੈਂਟ ਇਨਪੁਟ ਨਾਲ ਇਹਦੇ ਵਿੱਚ ਕਾਰਵਾਈ ਨੂੰ ਅਮਲ ਵਿੱਚ ਲਾਇਆ ਹੈ ਔਰ ਇਹਨਾਂ ਨੇ ਇੱਕ ਲੇਡੀ ਪਲੱਸ ਦੋ ਜਿਹੜੇ ਵਿਅਕਤੀ ਹੈਗੇ, ਇਹਨਾਂ ਦੀ ਅ, ਇਹਨਾਂ ਨੂੰ ਅਰੈਸਟ ਕੀਤਾ ਹੈ ਔਰ ਅਰੈਸਟ ਕਰਕੇ ਮੁਕੱਦਮਾ ਨੰਬਰ ਇੱਕ ਸੌ ਬਵੰਜਾ ਅੰਡਰ ਸੈਕਸ਼ਨ ਪੰਦਰਾਂ ਸੀ ਇਕਾਹਠ ਪਚਾਸੀ ਐਨਡੀਪੀਐਸ ਐਕਟ ਦਰਜ ਕੀਤਾ ਹੈ, ਜਿਹੜਾ ਇੱਕੀ ਤਾਰੀਖ ਨੂੰ ਦਰਜ ਕੀਤਾ ਗਿਆ ਸੀ। ਔਰ ਮੈਂ ਇਹ ਦੱਸਣਾ ਚਾਹਨਾ ਕਿ ਪੂਰੇ ਜ਼ਿਲ੍ਹੇ ਦੇ ਵਿੱਚ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਸੀਆਈਏ ਟੀਮ ਪਲੱਸ ਥਾਣੇ ਦੀ ਟੀਮ ਜਿਹੜੀ ਹੈਗੀ, ਉਹ ਦਿਨ ਰਾਤ ਇੱਕ ਕਰਕੇ ਅ, ਵੱਖ-ਵੱਖ ਆਪਰੇਸ਼ਨ ਨੂੰ ਅੰਜਾਮ ਦਿੱਤੀ ਹੈ। ਔਰ ਇਹਦੇ ਵਿੱਚ ਜਿਹੜੇ ਇਹ ਬੰਦੇ ਫੜੇ ਗਏ ਸੀ, ਇਹ ਅ, ਮੁੱਢਲੀ ਜਿਹੜੀ ਪੁੱਛਗਿੱਛ ਕੀਤੀ ਹੈ, ਉਹਦੇ ਵਿੱਚ ਆਇਆ ਹੈ ਕਿ ਇਹ ਬੰਦੇ ਐਮਪੀ ਤੋਂ ਇਹ ਭੁੱਕੀ ਲੈ ਕਰਕੇ ਆਏ ਸੀ, ਆ ਕਰਕੇ ਸਾਡੇ ਜ਼ਿਲ੍ਹੇ ਦੇ ਵਿੱਚ ਪਹੁੰਚ ਕਰਕੇ ਅੱਗੇ ਇਹਨਾਂ ਨੇ ਕਿਸੇ ਨੂੰ ਸਪਲਾਈ ਕਰਨਾ ਸੀ। ਸੋ ਇਸ ਵੇਲੇ ਅ, ਪਿੱਛੇ ਪਿੱਛੋਂ ਕਿਸ ਤੋਂ ਲੈ ਕੇ ਆਏ ਹੈ, ਅੱਗੇ ਕਿਸ ਨੂੰ ਸਪਲਾਈ ਕੀਤੀ ਹੈ, ਇਹ ਹਜੇ ਇਨਵੈਸਟੀਗੇਸ਼ਨ ਦਾ ਪਾਰਟ ਹੈ। ਔਰ ਇਹ ਸਾਰੀ ਬਰਾਮਦਗੀ ਜਿਹੜੀ ਹੈਗੀ, ਇਹ ਕਾਮਯਾਬੀ ਅ, ਪੂਰੀ ਟੀਮ ਨੂੰ ਜਾਂਦੀ ਹੈ ਔਰ ਜਿਹੜੇ ਡਾਇਰੈਕਸ਼ਨਸ ਹੈ ਸੀਨੀਅਰ ਅਫਸਰਾਂ ਦੇ, ਉਹਨਾਂ ਨੂੰ ਜਾਂਦੀ ਹੈ ਜੀ।
ਕਿਹੜੀ ਜਗ੍ਹਾ ਤੋਂ ਗ੍ਰਿਫਤਾਰ
ਇਹਨਾਂ ਨੂੰ ਗ੍ਰਿਫਤਾਰ ਕੀਤਾ ਜੀ, ਅਨਾਜ ਮੰਡੀ ਸਰਹੰਦ ਤੋਂ ਗ੍ਰਿਫਤਾਰ ਕੀਤਾ ਹੈ। ਇਹ ਇਹ ਤਿੰਨ ਬੰਦੇ ਸੀਗੇ ਜੀ, ਜਿਹਦੇ ਵਿੱਚ ਜਿਹੜੀ ਲੇਡੀ ਹੈ ਉਹਦਾ ਨਾਮ ਸਿਮਰਨ ਹੈ, ਜਿਹੜੀ ਸਹਾਰਨਪੁਰ ਦੀ ਰਹਿਣ ਵਾਲੀ ਹੈ।
ਕੀ ਕੀ ਨਾਮ ਹੈ?
ਅਹ ਇਹਦਾ ਹਸਬੈਂਡ ਹੈ ਸੰਜੀਵ, ਇਹ ਹੈਗਾ ਫਿਰੋਜ਼ਪੁਰ ਦਾ ਰਹਿਣ ਵਾਲਾ ਸੰਜੀਵ ਕੁਮਾਰ। ਇਹ ਕਿ ਇਹਦਾ ਹੀ ਮੂੰਹ ਬੋਲਾ ਭਾਈ ਹੈ। ਇਹ ਪੂਰਾ ਮਤਲਬ ਇਹਨਾਂ ਦਾ ਜਿਵੇਂ ਪਰਿਵਾਰਿਕ ਆਪਾਂ ਕਹੀਏ, ਉਸ ਹਿਸਾਬ ਨਾਲ ਇਹਨਾਂ ਕੰਮ ਕਰਦੇ ਸੀ। ਉਜਵਲ ਗੁਪਤਾ, ਇਹ ਵੀ ਸਹਾਰਨਪੁਰ ਦਾ ਰਹਿਣ ਵਾਲਾ ਹੈ। ਸੋ ਹਾਂਜੀ, ਇਸ ਤੋਂ ਪਹਿਲੇ ਜਿਹੜੀ ਲੇਡੀ ਹੈ ਸਿਮਰਨ, ਉਹਦੇ ਤੇ ਮਾਮਲੇ ਦਰਜ ਹੈਗਾ ਔਰ ਜਿਹਦੇ ਵਿੱਚ ਇਸ ਨੂੰ ਸਜ਼ਾ ਵੀ ਮਿਲੀ ਹੈ।
ਪਹਿਲਾਂ ਵੀ ਕੋਈ ਮਾਮਲੇ ਦਰਜ ਸੀ?
ਉਸ ਵੇਲੇ ਛੱਬੀ ਕੇਜੀ ਜਿਹੜੀ ਭੁੱਕੀ ਸੀਗੀ, ਉਹਦੀ ਬਰਾਮਦਗੀ ਹੋਈ ਸੀ।
ਕਿੱਥੇ ਜੀ?
ਇਹ ਅਹ, ਜਿਹੜਾ ਮੁਕੱਦਮਾ ਹੈਗਾ ਫਤਿਹਗੜ੍ਹ ਸਾਹਿਬ ਦਾ ਹੀ ਹੈ ਜੀ, ਫਤਿਹਗੜ੍ਹ ਸਾਹਿਬ ਦੇ ਵਿੱਚ ਹੀ ਹੋਈ ਸੀ।
ਜਿਹੜਾ ਫਿਰੋਜ਼ਪੁਰ ਹੈ, ਬਾਰਡਰ ਏਰੀਏ ਦਾ ਬੰਦਾ?
ਹਾਂਜੀ, ਬਾਰਡਰ ਏਰੀਆ ਦਾ ਬੰਦਾ। ਹੁਣ ਇਹਦੇ ਤਾਲੁਕਾਤ ਜਿਵੇਂ ਇਸ ਦੀ ਵਾਈਫ ਸਹਾਰਨਪੁਰ ਦੀ ਹੈ, ਬਾਕੀ ਹੈਗਾ ਤਾਂ ਅਸੀਂ ਸੋਚ ਸਕਦੇ ਹਾਂ ਕਿ ਮਤਲਬ ਪੂਰਾ ਜਿਹੜਾ ਇਹਦਾ ਇਹਨਾਂ ਦਾ ਇੰਟਰ ਸਟੇਟ ਡਰੱਗ ਰੈਕੇਟ ਹੈਗਾ। ਸੋ ਇਹਦੇ ਵਿੱਚ ਬ- ਬੜੇ ਇੰਟੈਲੀਜੈਂਸ ਇਨਪੁਟ ਇਹਨਾਂ ਨੇ ਕਲੈਕਟ ਕੀਤੇ। ਉਸ ਤੋਂ ਬਾਅਦ ਇਹਨਾਂ ਨੂੰ ਜਿਹੜੀ ਇਤਲਾ ਮਿਲੀ, ਉਸ ਦੇ ਮੁਤਾਬਿਕ ਕੰਮ ਕਰਦੇ ਹੋਏ ਡੀਐਸਪੀ ਸਾਹਿਬ ਦੀ ਨਿਗਰਾਨੀ ਹੇਠ ਇਹਨਾਂ ਨੇ ਇੱਕ ਵੱਡੀ ਕਾਮਯਾਬੀ ਹਾਸਿਲ ਕੀਤੀ ਹੈ।
ਕਾਹਦੇ ਚ ਲੈ ਕੇ ਆਇਆ ਸੀ?
ਇਹ ਜਿਹੜਾ ਹੁਣ ਤੱਕ ਅ, ਮਤਲਬ ਅਸੀਂ ਡਿਸਕਲੋਜ਼ ਥੋੜਾ ਲੇਟਰ ਤੇ ਕਰਾਂਗੇ, ਕਿਉਂਕਿ ਅਸੀਂ ਦੇਖਦੇ ਹਾਂ ਕਿ ਹੋਰ ਇਹਨਾਂ ਦੇ ਨਾਲ ਕਿਹੜੇ ਬੰਦੇ ਸੀਗੇ। ਇਹ ਅ, ਇਹਨਾਂ ਨੇ ਵੱਖ-ਵੱਖ ਟਰਾਂਸਪੋਰਟਾਂ ਦਾ ਇਸਤੇਮਾਲ ਕੀਤਾ ਹੈ। ਉਹ ਜਿਹੜਾ ਹੈਗਾ ਉਹ ਪੁੱਛਗਿੱਛ ਦੇ ਵਿੱਚ ਆਊਗਾ, ਜਦੋਂ ਅਸੀਂ ਬੈਕਵਰਡ ਲਿੰਕ ਦੇ ਵਿੱਚ ਟੀਮ ਕੰਮ ਕਰ ਰਹੀ ਹੈ। ਬੈਕਵਰਡ ਔਰ ਫਾਰਵਰਡ ਲਿੰਕ ਦੇ ਵਿੱਚ ਜਿਹੜੇ ਹੋਰ ਬੰਦੇ ਇਹਦੇ ਵਿੱਚ ਆਏਂਗੇ, ਉਹਨਾਂ ਦੀ ਅਰੈਸਟ ਉਸ ਦੇ ਮੁਤਾਬਿਕ ਕੀਤੀ ਜਾਏਗੀ, ਤਾਂ ਤੁਹਾਨੂੰ ਵੱਖਰੇ ਤੌਰ ਤੇ ਦੱਸਿਆ ਜਾਊਗਾ।
ਪੱਕੇ ਨਸ਼ਾ ਤਸਕਰ ਨੇ ਜਿਵੇਂ ਕਿ ਵੇਚਦੇ ਸੀ, ਸਪਲਾਈ ਕਰਦੇ ਸੀ?
ਇਹ ਤਾਂ ਜੀ ਜਿਹੜੀ ਕੁਆਂਟੀਟੀ ਹੈਗੀ, ਇਹਨੂੰ ਦੇਖ ਕੇ ਲੱਗਦਾ ਇਹ ਮ- ਮ- ਵੱਡੇ ਸਪਲਾਇਰ ਸੀਗੇ ਔਰ ਇਸ ਤੋਂ ਅੱਗੇ ਕਿਸ ਨੂੰ ਦਿੰਦੇ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ।
ਕਿੰਨੀ ਕੁ ਦੇਰ ਤੋਂ ਕਰ ਰਹੇ ਸੀ ਕੰਮ ਇਹ?
ਅਮ, ਜਿਵੇਂ ਇਸ ਦੇ ਵਿੱਚ ਜਿਹੜਾ ਇਸ ਮੁਕੱਦਮਾ ਤਿੰਨ ਚਾਰ ਸਾਲ ਪਹਿਲੇ ਦਾ, ਤਾਂ ਇਸ ਦਾ ਪਹਿਲਾ ਹੀ ਮੁਕੱਦਮਾ ਹੈ, ਤਾਂ ਉਸ ਉਸ ਹਿਸਾਬ ਨਾਲ ਇਹਨਾਂ ਦਾ ਕੰਮ ਜਾਰੀ ਸੀਗਾ। ਹੁਣ ਤਾਂ ਹੀ ਅਸੀਂ ਕਹਿ ਰਹੇ ਕਿ ਉਹ ਇੱਕ ਵੱਡੀ ਕਾਮਯਾਬੀ ਹੈ ਫਤਿਹਗੜ੍ਹ ਸਾਹਿਬ ਪੁਲਿਸ ਦੀ।
ਫਤਿਹਗੜ੍ਹ ਸਾਹਿਬ ਤੋਂ ਇਲਾਵਾ ਵੀ ਹੋਰ ਕਿਸੇ ਥਾਣੇ 'ਚ ਮਾਮਲੇ ਦਰਜ ਹਨ?
ਹਜੇ ਸਾਡੇ ਨੋਟਿਸ 'ਚ ਫਤਿਹਗੜ੍ਹ ਸਾਹਿਬ ਹੀ ਆਇਆ ਔਰ ਇਹ ਜ਼ਰੂਰੀ ਨਹੀਂ ਜੀ, ਜੇ ਮਾਮਲਾ ਦਰਜ ਨਹੀਂ ਹੈ ਤਾਂ ਕਿਤੇ ਨਹੀਂ ਕਰਦੇ ਹੋਏ। ਸੋ ਅਸੀਂ ਸੋਚ ਸਕਦੇ ਹਾਂ ਇਸ ਤੋਂ ਪਹਿਲੇ ਕਿੱਥੇ ਕਿੱਥੇ ਇਹਨਾਂ ਨੇ ਸਪਲਾਈ ਕੀਤੀ ਹੈ, ਉਹਦੀ ਵੀ ਜਾਂਚ ਜਾਰੀ ਹੈ।
ਫਤਿਹਗੜ੍ਹ ਸਾਹਿਬ ਤੋਂ ਗੁਰਪ੍ਰੀਤ ਮਹਿਕ ਦੀ ਰਿਪੋਰਟ, Punjabi Jagran.